ਸਾਡੀ ਰੋਡਸ ਦੀ ਜਿਹੜੀ ਸਾਡੀ ਰੋਡ ਦੀ ਸਮੱਸਿਆ ਹੈ, ਸਾਡੀ ਰੋਡਸ ਬਹੁਤ ਹੀ ਟੁੱਟੀਆਂ ਹੋਈਆਂ ਨੇ। ਕਿਸੇ ਨੇ ਕੋਈ ਅ, ਜਿਹੜਾ ਵੇਸਟੇਜ ਡਿਸਪੋਜ਼ਲ ਹੈ ਜਾਂ ਸਾਡਾ ਗਾਰਬੇਜ ਡਿਸਪੋਜ਼ਲ ਹੈ, ਉਹਦਾ ਬਹੁਤ ਪ੍ਰੋਬਲਮਸ ਲੋਕ ਫੇਸ ਕਰਦੇ ਪਏ ਨੇ। ਡਿਜ਼ੀਜ਼ਸ ਵੀ ਸਾਡੇ ਅੰਮ੍ਰਿਤਸਰ ਅੰਮ੍ਰਿਤਸਰ ਸਿਟੀ ਵਿੱਚ ਬਹੁਤ ਫੈਲ ਰਹੀਆਂ ਨੇ ਤੇ ਇੱਕ ਵਾਰੀ ਜੇ ਸ਼ੁਰੂ ਹੋ ਜਾਂਦੀ ਹੈ, ਉਹਨਾਂ ਉਹਨਾਂ ਦਾ ਕੋਈ ਨਿਵਾਰਨ ਨਹੀਂ ਹੁੰਦਾ। ਜਦੋਂ ਬਾਰਿਸ਼ ਹੁੰਦੀ ਹੈ, ਤੁਸੀਂ ਦੇਖਦੇ ਹੋ ਕਿ ਇੰਨੇ ਪੌਟ ਹੋਲਸ ਬਣ ਜਾਂਦੇ ਨੇ, ਜਿਨ੍ਹਾਂ ਕਾਰਨ ਕਿ ਐਕਸੀਡੈਂਟਸ ਵੀ ਬਹੁਤ ਹੁੰਦੇ ਨੇ ਤੇ ਜਿਹੜੇ ਮੈਨ ਹੋਲਸ ਨੇ, ਉਹ ਖੁੱਲੇ ਰਹਿੰਦੇ ਨੇ। ਕਈ ਵਾਰੀ ਕੋਈ ਬੱਚਾ, ਕੋਈ ਸਾਈਕਲਿਸਟ, ਉਹ ਗਿਰ ਸਕਦੇ ਨੇ। ਪਾਸ ਨਾਲ, ਸਾਰਿਆਂ ਦੇ ਸਾਥ ਨਾਲ, ਮੇਰੇ ਭੈਣਾਂ ਭਰਾਵਾਂ ਨੇ ਮੇਰੀ ਬਹੁਤ ਸਾਥ ਦਿੱਤੀ ਹੈ ਤੇ ਜਿਹੜੇ ਮੇਰੇ ਫਾਦਰ ਇਨ ਲਾਅ ਨੇ, ਜਿਹੜੇ ਮੇਰਾ ਪਰਿਵਾਰ ਹੈ, ਤੋ ਉਹਨਾਂ ਦੇ ਵੀ ਸਾਥ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀ। ਤੇ ਪੁਰਾਣੇ ਐਕਸਪੀਰੀਅੰਸ ਇਹੀ ਹੈ ਤੇ ਸਾਰਿਆਂ ਤੋਂ ਸੁਣਿਆ ਹੀ ਹੋਏਗਾ ਦੈਟ ਮੇਰਾ ਕਦੇ ਵੀ ਫੋਨ ਅਨਅਟੈਂਡਡ ਨਹੀਂ ਹੁੰਦਾ ਤੇ ਮੇਰੇ ਘਰ ਜੋ ਵੀ ਆਂਦਾ ਹੈ, they are welcome.
Times. ਤਾਂ ਅੱਜ ਅਸੀਂ ਵਾਰਡ ਨੰਬਰ ਪੰਜ ਤੋਂ ਜੋ ਵਿਜੇਤਾ ਨੇ Bakhshiram Arora ਜੀ ਦੇ ਸਪੁੱਤਰੀ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਕਾਫੀ ਵੱਡਾ ਤਾਂਕਾ ਜਿਹੜਾ ਵਾ ਉਹਨਾਂ ਨੂੰ ਵਧਾਈ ਦੇਣ ਵਾਲਿਆਂ ਦਾ ਜਿਹੜਾ ਇੱਥੇ ਲੱਗਾ ਹੋਇਆ ਵਾ। ਸਵੇਰ ਤੋਂ ਹੀ ਜਿਹੜਾ ਉਹਨਾਂ ਨੂੰ ਜਿਹੜੀਆਂ ਸ਼ੁਭਕਾਮਨਾਵਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਗੱਲਬਾਤ ਕਰਾਂਗੇ ਵਾਰਡ ਨੰਬਰ ਪੰਜ ਦੇ ਵਿੱਚ ਕਿਹੜੀ ਕਿਹੜੀਆਂ ਮੁਸ਼ਕਲਾਂ ਰਹੀਆਂ ਔਰ ਕਿਹੜੇ ਕਿਹੜੇ ਚੁਣਾਵ ਦੇ ਦੌਰਾਨ ਵਾਅਦੇ ਕੀਤੇ ਗਏ ਨੇ ਔਰ ਉਹਨਾਂ ਸਾਰੇ ਮਸਲਿਆਂ ਤੇ ਵੀ, ਉਹਨਾਂ ਸਾਰੇ ਮੁੱਦਿਆਂ ਤੇ ਵੀ ਗੱਲਬਾਤ ਹੋਏਗੀ। ਔਰ ਉਸ ਤੋਂ ਇਲਾਵਾ ਅੰਮ੍ਰਿਤਸਰ ਸਿਟੀ ਦੇ ਲਈ ਐਜ਼ ਏ ਮਹਿਲਾ ਦੇ ਤੌਰ ਤੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਉਹ ਹੋਣ ਵਾਲੇ ਨੇ। ਸਭ ਤੋਂ ਪਹਿਲੇ ਮੈਮ, ਸਵਾਗਤ ਹੈ ਤੁਹਾਡਾ Punjab Bharat Times ਤੇ।
Thank you ਜੀ, ਅ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਮੈਨੂੰ ਅ, ਲੈ ਕੇ ਆਏ ਇੱਥੇ। ਬਟ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜੀ ਸਾਡੀ ਰੋਡਸ ਦੀ ਜਿਹੜੀ ਸਾਡੀ ਰੋਡ ਦੀ ਸਮੱਸਿਆ ਹੈ, ਸਾਡੀ ਰੋਡਸ ਬਹੁਤ ਹੀ ਟੁੱਟੀਆਂ ਹੋਈਆਂ ਨੇ। ਕਿਸੇ ਨੇ ਕੋਈ ਅ, ਜਿਹੜਾ ਵੇਸਟੇਜ ਡਿਸਪੋਜ਼ਲ ਹੈ ਜਾਂ ਸਾਡਾ ਗਾਰਬੇਜ ਡਿਸਪੋਜ਼ਲ ਹੈ, ਉਹਦਾ ਬਹੁਤ ਪ੍ਰੋਬਲਮਸ ਲੋਕ ਫੇਸ ਕਰਦੇ ਪਏ ਨੇ, ਜਿਹਨੇ ਜਿਨ੍ਹਾਂ ਕਾਰਨ ਡਿਜ਼ੀਜ਼ਸ ਵੀ ਸਾਡੇ ਅੰਮ੍ਰਿਤਸਰ ਅੰਮ੍ਰਿਤਸਰ ਸਿਟੀ ਵਿੱਚ ਬਹੁਤ ਫੈਲ ਰਹੀਆਂ ਨੇ ਤੇ ਇੱਕ ਵਾਰੀ ਜੇ ਸ਼ੁਰੂ ਹੋ ਜਾਂਦੀ ਹੈ, ਉਹਦਾ ਉਹਨਾਂ ਦਾ ਕੋਈ ਨਿਵਾਰਨ ਨਹੀਂ ਹੁੰਦਾ। ਸੋ ਅਸੀਂ ਗ੍ਰਾਸ ਰੂਟ ਲੈਵਲ ਤੋਂ ਲੱਗ ਕੇ ਉਹਨੂੰ ਅਸੀਂ ਪੂਰਾ ਕਰਨ ਦਾ, ਉਹਨੂੰ ਅਸੀਂ ਖਤਮ ਕਰਨ ਦਾ ਜੜ ਤੋਂ ਇਹ ਕੋਸ਼ਿਸ਼ ਪੂਰੀ ਰਹੇਗੀ। ਅਸੀਂ ਅਸੀਂ ਕਰਾਂਗੇ ਵੀ। ਤੇ ਲੇਡੀਜ਼ ਵਾਸਤੇ ਹੋਰ ਵੀ ਜਿਹੜੇ ਉਹਨਾਂ ਦੇ ਇੰਪਲੋਇਮੈਂਟ ਵਾਸਤੇ ਜਿਹੜੀ ਹੋਰ ਪੋਲੀਟੈਕਨਿਕ ਇੰਸਟੀਚਿਊਟਸ ਨੇ, ਉਹ ਵੀ ਖੋਲ੍ਹੇ ਜਾਣਗੇ, ਜਿਨ੍ਹਾਂ ਕਰ ਉਹਨਾਂ ਨੂੰ ਇੰਪਲੋਇਮੈਂਟ ਵਾਸਤੇ ਕਹੀਂ ਇੱਧਰ ਉੱਧਰ ਨਾ ਭਟਕਣਾ ਪਏ। ਤੇ ਨਾਲ ਉਹਨਾਂ ਦੀ ਸਿਕਿਉਰਿਟੀ ਸਿਕਿਉਰਿਟੀ ਕੈਮਰਾਜ਼, ਜਿਹੜੇ ਸੀਸੀਟੀਵੀ ਕੈਮਰਾਜ਼ ਨੇ, ਉਹ ਵੀ ਲਗਾਉਣ ਜਾ ਲਗਾਏ ਜਾਣਗੇ, ਕਿਉਂਕਿ ਅੰਮ੍ਰਿਤਸਰ ਇੱਕ ਹੈਰੀਟੇਜ ਤੇ ਸਮਾਰਟ ਸਿਟੀ ਹੈ। ਉਹਨਾਂ ਦਾ ਦਰਜਾ ਦੇਣਾ ਸਾਨੂੰ ਅ, ਬਹੁਤ ਹੀ ਇੰਪੋਰਟੈਂਟ ਹੈ ਤੇ ਸਾਨੂੰ ਇਹ ਸਾਰੀ ਫੈਸਿਲਿਟੀਜ਼ ਅਸੀਂ ਮੁਹੱਈਆ ਕਰਾਉਣ ਕਰਾਵਾਂਗੇ।
ਸਿਆਸਤ ਜਿਹੜੀ ਹੈ ਤੁਹਾਡੇ ਖੂਨ ਦੇ ਵਿੱਚ ਹੀ ਹੈ। ਤੁਹਾਡੇ ਫਾਦਰ ਸਾਹਿਬ ਐਜ਼ ਏ ਅੰਮ੍ਰਿਤਸਰ ਦੀ ਸੇਵਾ ਨਿਭਾ ਚੁੱਕੇ ਨੇ, ਮੇਅਰ, ਐਜ਼ ਏ ਮੇਅਰ ਕਾਫੀ ਲੰਬੇ ਸਮਾਂ ਉਹਨਾਂ ਨੇ ਅੰਮ੍ਰਿਤਸਰ ਦੀ ਸੇਵਾ ਕੀਤੀ ਹੈ। ਕਿਹੜੇ ਕਿਹੜੇ ਇਹੋ ਜਿਹੇ ਮੁੱਦੇ ਨੇ ਜਿਹੜੇ ਤੁਸੀਂ ਲ- ਅੰਮ੍ਰਿਤਸਰ ਦੇ ਜਿਹੜੇ ਮੁੱਦੇ ਲੈ ਕੇ ਤੁਸੀਂ ਹਾਊਸ ਦੇ ਵਿੱਚ ਪਹੁੰਚੋਗੇ? ਆਪਣੀ ਵਾਰਡ ਦੇ ਕਿਹੜੇ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਤੁਸੀਂ ਲੋਕਾਂ ਨਾਲ ਹੁਣ ਵਾਅਦੇ ਕੀਤੇ ਨੇ ਔਰ ਕਿਹੜੇ ਕੰਮ ਨਹੀਂ ਹੋਏ ਜੋ ਪਿਛਲੇ ਸਰ ਅ, ਪਾਰਸ਼ਦਾਂ ਦੇ ਦੌਰਾਨ, ਔਰ ਹੁਣ ਨਵੇਂ ਜਿਹੜੇ ਤੁਸੀਂ ਪਾਰਸ਼ਦ ਚੁਣੇ ਗਏ ਹੋ ਤੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਸਭ ਤੋਂ ਪਹਿਲੇ ਤੇ ਸਾਡੀ ਜਿਹੜੇ ਸਭ ਤੋਂ ਪਹਿਲੇ ਸਾਡਾ ਜਿਹੜਾ ਕੰਮ ਹੈ, ਉਹ ਅਸੀਂ ਸਾਡੀ ਸਾਡੀ ਜਿਹੜੀ ਰੋਡਸ ਨੇ, ਉਹ ਉਹਨਾਂ ਦਾ ਬਹੁਤ ਹੀ ਮਾੜਾ ਹਾਲ ਹੈ, ਜਿਹੜਾ ਸ- ਗ- ਗਰਮੀਆਂ ਵਿੱਚ ਜਦੋਂ ਬਾਰਿਸ਼ ਹੁੰਦੀ ਹੈ, ਤੁਸੀਂ ਦੇਖਦੇ ਹੋ ਕਿ ਇੰਨੇ ਪੋਟ ਹੋਲਸ ਬਣ ਜਾਂਦੇ ਨੇ, ਜਿਨ੍ਹਾਂ ਕਾਰਨ ਕਿ ਐਕਸੀਡੈਂਟਸ ਵੀ ਬਹੁਤ ਹੁੰਦੇ ਨੇ ਤੇ ਜਿਹੜੇ ਮੈਨ ਹੋਲਸ ਨੇ ਉਹ ਖੁੱਲੇ ਰਹਿੰਦੇ ਨੇ। ਕਈ ਵਾਰੀ ਕੋਈ ਬੱਚਾ, ਕੋਈ ਸਾਈਕਲਿਸਟ ਉਹ ਗਿਰ ਸਕਦੇ ਨੇ। ਉਹਦੇ ਵਾਸਤੇ ਪਹਿਲੇ ਸਭ ਤੋਂ ਪਹਿਲੇ ਕੋਸ਼ਿਸ਼ ਹੋਏਗੀ ਕਿ ਸੜਕਾਂ ਠੀਕ ਹੋਣ, ਉਹਨਾਂ ਦਾ ਜਿਹੜਾ ਵਾਟਰ ਡਿਸਪੋਜ਼ਲ ਹੈ ਤੇ ਵੇਸਟ ਡਿਸਪੋਜ਼ਲ ਹੈ ਤੇ ਵਾਟਰ ਕਲੌਗਿੰਗ ਦੀ ਜਿਹੜੀ ਪ੍ਰੋਬਲਮ ਹੈ, ਉਸ ਨੂੰ ਠੀਕ ਕਰਾਂਗੇ, ਸੋ that diseases ਜਿਹੜੀਆਂ ਨੇ ਅੰਮ੍ਰਿਤਸਰ ਵਿੱਚ ਉਹ ਬਿਲਕੁਲ ਨਾ ਹੋਣ ਤੇ ਅੱਗੇ ਜਾ ਕੇ ਵੀ ਸਾਰਿਆਂ ਨੂੰ ਕੋਈ ਪ੍ਰੋਬਲਮ ਨਾ ਆਏ। ਜਿਹੜੀ ਅਸੀਂ ਮੋਦੀ ਜੀ ਦੀ ਆਯੁਸ਼ਮਾਨ ਭਾਰਤ ਵਾਲੀ ਸਕੀਮ ਹੈ, ਉਹ ਵੀ ਅਸੀਂ ਜਲਦ ਤੋਂ ਜਲਦ ਕੈਂਪਸ ਲਗਾ ਕੇ ਪੂਰੀ ਕਰਾਂਗੇ ਤੇ ਨਾਲ ਸੱਤਰ ਤੋਂ ਵੱਧ ਜਿਹੜੇ ਨੇ ਉਹ ਬੇਸ਼ੱਕ ਗਰੀਬ ਹੈ, ਬੇਸ਼ੱਕ ਅਮੀਰ ਹੈ, ਸਾਰੇ ਉਹਨਾਂ ਨੂੰ ਉਹਦੀ ਉਹਨਾਂ ਦੀ ਸਕੀਮ ਦੀ ਯੂਟਿਲਾਈਜ਼ ਕਰ ਸਕਦੇ ਨੇ, ਉਹਨਾਂ ਦਾ ਬੈਨੀਫਿਟ ਲੈ ਸਕਦੇ ਨੇ। ਤੇ ਅਸੀਂ ਰੀਸੈਂਟਲੀ ਕੈਂਪ ਲਗਾਏ ਵੀ ਸੀਗੇ ਔਰ ਹੋਰ ਵੀ ਕੈਂਪ ਲੱਗਣਗੇ ਵੀ, ਤੇ ਮੋਦੀ ਜੀ ਦੀ ਸਰਕਾਰ ਦੇ ਜਿਹੜੀ ਪਾਲਿਸੀਜ਼ ਨੇ ਉਹ ਜਲਦ ਤੋਂ ਜਲਦ ਇੰਪਲੀਮੈਂਟ ਹੋਣਗੀਆਂ।
ਸਮੇਂ ਬਹੁਤ ਘੱਟ ਮਿਲਿਆ ਸੀ, ਦਸ ਦਿਨ ਦਾ ਮਹਿਜ਼ ਸਮੇਂ ਮਿਲਿਆ ਸੀ ਨਾਮਾਂਕਨ ਆਪਣੇ ਫਾਈਲ ਸਬਮਿਟ ਕਰਨ ਦਾ, ਉਹਦੇ ਵਿੱਚ ਹੀ ਚੁਣਾਵ ਪਰਚਾ ਔਰ ਨਾਲ ਹੀ ਨਤੀਜੇ। ਕਿਹੋ ਜਿਹਾ ਮਨ 'ਚ ਸੀ, ਕਿਸ ਕਿਸ ਤਰ੍ਹਾਂ ਦਾ ਸੀ ਚੱਲ ਰਿਹਾ?
ਮਨ ਵਿੱਚ ਤਾਂ ਦੇਖੋ ਮਿਹਨਤ ਤੇ ਸਾਰਿਆਂ ਨੇ ਬਹੁਤ ਕਰੀ ਹੈ ਤੇ ਸਭ ਸਭ ਦੇ ਵਿਸ਼ਵਾਸ ਨਾਲ, ਮੈਨੂੰ ਇਹ ਵਿਸ਼ਵਾਸ ਸੀਗਾ ਕਿ ਇਹਨਾਂ ਹਾਰਡ ਵਰਕ ਜੇ ਸਾਰੇ ਅਸੀਂ ਸਾਡੀ ਟੀਮ ਵਰਕ ਕਰੇਗੀ ਤੇ ਸਾਰਾ ਸਟੈਪ ਬਾਈ ਸਟੈਪ ਚੱਲਾਂਗੇ ਤੇ ਜੀਤ ਸਾਡੇ ਹੱਥੋਂ ਦੂਰ ਨਹੀਂ ਹੈ। ਤੇ ਸਾਰਿਆਂ ਦੇ ਵਿਸ਼ਵਾਸ ਨਾਲ, ਸਾਰਿਆਂ ਦੇ ਸਾਥ ਨਾਲ, ਮੇਰੇ ਭੈਣਾਂ ਭਰਾਵਾਂ ਨੇ ਮੇਰੀ ਬਹੁਤ ਸਾਥ ਦਿੱਤੀ ਹੈ ਤੇ ਜਿਹੜੇ ਮੇਰੇ ਫਾਦਰ ਇਨ ਲਾਅ ਨੇ, ਜਿਹੜੇ ਮੇਰਾ ਪਰਿਵਾਰ ਹੈ, ਤੋ ਉਹਨਾਂ ਦੇ ਵੀ ਸਾਥ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀ। ਤੇ last of all, last not the least, ਮੇਰੇ ਪਰਮਾਤਮਾ ਜਿਨ੍ਹਾਂ ਨੇ ਮੇਰਾ ਹਮੇਸ਼ਾ ਸਾਥ ਦਿੱਤਾ ਹੈ, ਮੇਰਾ ਮੇਰਾ ਅੱਗੇ ਵੱਧ ਚੜ੍ਹ ਕੇ ਮੇਰਾ ਮੈਨੂੰ ਮੇਰਾ ਹੌਸਲਾ ਵਧਾਇਆ ਹੈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਕਰਨਾ ਚਾਹੁੰਦੀ ਹਾਂ। Thank you.
Professional as a ਤੁਸੀਂ ਟੀਚਰ, ਫਿਰ ਬੱਚਿਆਂ ਦੇ ਕਿਵੇਂ ਉਹਨਾਂ ਦਾ ਨਾਲ ਤਾਲਮੇਲ ਰਹਿੰਦਾ?
ਬੱਚਿਆਂ ਦੇ ਫੋਨ ਕਾਲਸ, ਬੱਚਿਆਂ ਦੇ ਮੈਸੇਜੇਸ, ਮੈਂ ਤੁਹਾਨੂੰ ਦੱਸਣੀ ਆ ਕਿ ਉਹ ਆਣਾ ਬੰਦ ਨਹੀਂ ਹੋਇਆ। ਜਦੋਂ ਮੈਂ ਨਹੀਂ ਵੀ ਜਾ ਰਹੀ ਸੀ ਤਦ ਵੀ ਉਹਨਾਂ ਦੀ ਵੀਡੀਓ ਰਿਕਾਰਡਿੰਗਸ ਮੈਨੂੰ ਇੰਨੀਆਂ ਆਈਆਂ ਨੇ that ma'am, we are missing you, but we want you you to win. So ਮੈਂ ਬਹੁਤ ਖੁਸ਼ ਹਾਂ ਦੈਟ ਮੇਰੀ ਨਵੀਂ ਜਨਰੇਸ਼ਨ ਜਿਹੜੀ ਹੈ, ਜਿਹੜੀ ਬੱਚਿਆਂ ਤੋਂ ਮੈਂ ਮੈਂ ਵੀ ਸਿੱਖਣੀ ਹਾਂ ਤੇ ਉਹ ਵੀ ਮੇਰਾ ਮੇਰੇ ਕੋਲ ਬਹੁਤ ਕੁਝ ਸਿੱਖਦੇ ਨੇ ਤੇ ਉਹ ਵੀ ਬਹੁਤ ਕੁਝ ਸਿੱਖਣਗੇ ਇਸ ਨਾਲ ਤੇ ਉਹ ਵੀ ਇੱਕ ਪਰਿਵਾਰ ਵਾਂਗ ਕੰਮ ਕਰਾਂਗੇ, because that is my family also.
House ਦੇ ਵਿੱਚ ਤੁਸੀਂ ਜਲਦ ਹਾਊਸ ਦੇ ਵਿੱਚ ਵੀ ਤੁਸੀਂ ਪਹੁੰਚੋਗੇ ਔਰ ਉਹ ਹਾਊਸ ਜੋ ਕਿਸੇ ਟਾਈਮ ਤੁਹਾਡੇ ਫਾਦਰ ਸਾਹਿਬ ਵੀ ਉਸ ਹਾਊਸ ਨੂੰ ਐਜ਼ ਏ ਚਲਾਉਂਦੇ ਰਹੇ ਨੇ, ਤੇ ਕਿਹੋ ਕਿੰਨਾ ਕੁ ਮਾਣ ਮਹਿਸੂਸ ਹੋਏਗਾ ਜਦ ਤੁਸੀਂ ਉਸ ਹਾਊਸ ਦੇ ਵਿੱਚ ਪਹੁੰਚੋਗੇ?
ਸਭ ਤੋਂ ਜ਼ਿਆਦਾ ਤੇ ਮੈਂ ਕਹਿੰਦੀ ਹਾਂ ਮੇਰੇ ਪੇਰੈਂਟਸ ਨੂੰ, ਮੇਰੇ ਇਨ-ਲਾਜ਼ ਨੂੰ, ਮੇਰੇ ਹਸਬੈਂਡ ਨੂੰ, ਉਹਨਾਂ ਨੂੰ ਬਹੁਤ ਮਾਣ ਹੋਏਗਾ, because ਉਹ ਦੇਖਦੇ ਸੀ ਕਿ ਮੈਂ ਕਰ ਸਕਨੀ ਹਾਂ ਤੇ ਉਹਨਾਂ ਦੇ ਵਿਜ਼ਨ ਤੋਂ ਬਿਨਾਂ ਤੇ ਮੈਂ ਕੁਝ ਵੀ ਨਹੀਂ ਸੀ। ਬਟ ਉਹਨਾਂ ਦੀ ਸਪੋਰਟ ਹੈ ਤੇ ਮੈਂ ਮੈਂ ਬਿਲਕੁਲ ਅੱਗੇ ਵਧਾਂਗੀ ਤੇ ਮੈਂ ਬਹੁਤ ਪ੍ਰਾਊਡ ਫੀਲ ਕਰਨੀ ਹਾਂ ਦੈਟ ਮੈਂ ਉਹਨਾਂ ਨੂੰ ਇੰਨਾ ਪ੍ਰਾਊਡ ਫੀਲ ਕਰਾਇਆ ਦੈਟ ਮੈਂ ਐਂਡ ਮੈਂ ਇੱਕ ਆਈਡਲ ਬਣ ਬਣਨਾ ਚਾਹੁੰਦੀ ਹਾਂ ਦੈਟ ਹੋਰ ਵੀ ਲੇਡੀਜ਼ ਅੱਗੇ ਵੱਧ ਚੜ੍ਹ ਕੇ ਆਉਣ ਤੇ ਆਪਣੇ ਆਪ ਨੂੰ ਕਿਸੇ ਤੋਂ ਵੀ ਪਿੱਛੇ ਨਾ ਸਮਝਣ।
ਅਸੀਂ ਸਾਰੇ ਜੋ ਠਾਣ ਲਈਏ ਉਹ ਕਰ ਸਕਨੇ ਹਾਂ। ਸੋ ਕਿਸੇ ਵੀ ਬੱਚੇ ਨੂੰ, ਕਿਸੇ ਵੀ ਲੇਡੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਿੱਛੇ ਹੋ ਕੇ ਰਹਿਣ ਦੀ ਲੋੜ ਨਹੀਂ ਹੈ। ਅਸੀਂ ਸਾਰੇ ਅੱਗੇ ਵੱਧ ਚੜ੍ਹ ਕੇ ਭਾਰਤ ਦਾ ਨਾਮ ਬਹੁਤ ਉਚਾਈਆਂ ਤੇ ਰੋਸ਼ਨ ਕਰ ਸਕਨੇ ਹਾਂ ਤੇ ਕੁਝ ਵੀ ਜੋ ਅਸੀਂ ਠਾਣ ਲਈਏ, ਮਿਹਨਤ ਨਾਲ, ਅਸੀਂ ਆਪਣੀ ਕਰੇਜ ਨਾਲ, ਅਸੀਂ ਸਭ ਦੇ ਸਾਥ ਨਾਲ ਸਭ ਕੁਝ ਹਾਸਲ ਕਰ ਸਕਨੇ ਹਾਂ।
ਐਜ਼ ਏ ਪਾਰਸ਼ਦ, ਐਜ਼ ਏ ਹਾਊਸ ਵਾਈਫ ਔਰ ਇੱਕ ਤਰਫ ਐਜ਼ ਏ ਟੀਚਰ ਸਟੂਡੈਂਟ ਆਪਣੇ ਕਰੀਅਰ ਨੂੰ ਵੀ ਨਾਲ ਕਿਵੇਂ ਮੈਨੇਜ ਕਰੋਗੇ ਐਜ਼ ਏ ਸਕੂਲ ਔਰ ਪਾਰਸ਼ਦ, ਜਦ ਕਿ ਸਵੇਰੇ ਮਾਰਨਿੰਗ ਤੋਂ ਹੀ ਪੰਜ ਵਜੇ ਤੋਂ ਹੀ ਜਿਹੜਾ ਲੋਕ ਆ ਕੇ ਕੁੰਡਾ ਖੜਕਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਡੇ ਇਹ ਕੰਮ ਹੈ ਜੀ, ਸਾਡਾ ਇਹ ਕੰਮ ਕਰਨਾ ਹੈ, ਕਿਵੇਂ ਮੈਨੇਜ ਹੋਏਗਾ ਜੀ?
ਬਿਲਕੁਲ, ਇਹ ਤਾਂ ਹੈ ਹੀ, ਬਟ ਤੁਸੀਂ ਮੇਰੇ ਪੁਰਾਣੇ ਐਕਸਪੀਰੀਅੰਸ ਇਹੀ ਹੈ ਤੇ ਸਾਰਿਆਂ ਤੋਂ ਸੁਣਿਆ ਹੀ ਹੋਏਗਾ ਦੈਟ ਮੇਰਾ ਕਦੇ ਵੀ ਫੋਨ ਅਨਅਟੈਂਡਡ ਨਹੀਂ ਹੁੰਦਾ ਤੇ ਮੇਰੇ ਘਰ ਜੋ ਵੀ ਆਂਦਾ ਹੈ, they are welcome. ਬੱਚਿਆਂ ਦਾ ਕਦੀ ਵੀ ਫੋਨ ਆਏ, ਮੈਂ ਕਹਿੰਦੀ ਹਾਂ ਕਈ ਵਾਰੀ ਵੀ ਉਹਨਾਂ ਦਾ ਫੋਨ ਜਦੋਂ ਵੀ ਆਏ ਤੇ ਜ਼ਰੂਰ, ਨਹੀਂ ਤਾਂ ਮੈਸੇਜ ਜ਼ਰੂਰ ਕਰਦੇ ਨੇ ਤੇ ਮੈਂ all the time I will be available ਤੇ ਮੈਂ ਕਿਸੇ ਨੂੰ ਨਿਰਾਸ਼ ਹੋਣ ਦਾ ਜਾਂ ਉਹਨਾਂ ਦਾ ਕੰਮ ਪਿੱਛੇ ਕਰਨ ਦਾ ਮੌਕਾ ਨਹੀਂ ਦੇਵਾਂਗੀ ਤੇ ਸਭ ਦੀ ਰਿਕੁਐਸਟ ਜ਼ਰੂਰ ਫੋਲੋ ਹੋਏਗੀ, ਜ਼ਰੂਰ ਸੁਣੀ ਜਾਏਗੀ।
ਮੇਰਾ ਲਾਸਟ ਸਵਾਲ ਹੈ, ਮੈਂਬਰ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਅੱਜ ਜਿੰਨੇ ਵੀ ਪਚਾਸੀ ਦੇ ਪਚਾਸੀ ਜੋ ਪਾਰਸ਼ਦ ਜਿਹੜੇ ਵਿਨ ਕੀਤੇ ਨੇ, ਉਹਨਾਂ ਨੂੰ ਬੈਸਟ ਵਿਸ਼ੇਸ ਦਿੱਤੀਆਂ ਗਈਆਂ ਔਰ ਉਹਨਾਂ ਨੇ ਇਸ ਵਿਸ਼ਵਾਸ ਦੇ ਜਤਾਇਆ, ਚਾਹੇ ਉਹ ਓਪੋਜੀਸ਼ਨ ਹੋਵੇ ਤੇ ਚਾਹੇ ਉਹ ਮੌਜੂਦਾ ਹਾਊਸ ਦੀ ਟੀਮ ਹੋਵੇ, ਕਿਸੇ ਦਾ ਵੀ ਕੰਮ ਨਹੀਂ ਰੁਕੇਗਾ ਔਰ ਹਰ ਇੱਕ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਜਿਹੜਾ ਵਾਰਡ 'ਚ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਮੇਰੇ ਕੋਲ ਕੋਈ ਵੀ ਆਏ, ਮੇਰੇ ਘਰ ਦੇ ਦੁਆਰ ਖੁੱਲੇ ਨੇ ਤੇ ਮੈਂ ਓਪਨ ਆਰਮਸ ਲੈ ਕੇ ਸਭ ਨੂੰ ਇਸਤਕਬਾਲ ਕਰਾਂਗੀ, ਸਭ ਨੂੰ welcome ਕਰਾਂਗੀ। ਤੇ ਐਜ਼ you know, ਤੁਸੀਂ ਪਹਿਲੇ ਪੁੱਛਿਆ ਸੀਗਾ ਕੁਐਸਚਨ ਜਿਹੜਾ, ਮੇਰੇ ਸੱਤ, ਪਰਮਾਤਮਾ ਨੇ ਨਾ ਲੇਡੀਜ਼ ਨੂੰ ਸੱਤ ਅੱਠ ਇੱਕ ਦੋ ਹੱਥ ਨਹੀਂ ਦਿੱਤੇ ਹੋਏ ਤੇ ਉਹ ਘਰ ਦਾ, ਬਾਹਰ ਦਾ ਸਭ ਕੁਝ ਬਹੁਤ ਚੰਗੀ ਤਰ੍ਹਾਂ ਮੈਨੇਜ ਕਰ ਲੈਂਦੀਆਂ ਨੇ। ਉਹਨਾਂ ਦੇ ਮੈਂ ਮੈਂ ਕਹਿੰਦੀ ਹਾਂ ਅੱਠ ਹੱਥ ਨੇ। ਜਿਵੇਂ ਕਿ ਅਸੀਂ ਘਰ ਦਾ ਵੀ ਤੇ ਬਾਹਰ ਦਾ ਵੀ ਮੈਨੇਜ ਕਰਨੇ ਆ, ਉਸੇ ਤਰ੍ਹਾਂ ਹਰ ਜੋ ਕੋਈ ਕੰਮ ਅਸੀਂ ਫੜ ਲੈਂਦੇ ਹਾਂ, ਉਹ ਅਸੀਂ ਸਿਰੇ ਚੜਾ ਕੇ ਹੀ ਮੰਨਦੇ ਹਾਂ। ਸੋ ਸਾਰਾ ਕੁਝ ਹੋਏਗਾ ਤੇ ਹੰਡਰਡ ਪਰਸੈਂਟ ਸਕਸੈਸ ਹੋਏਗੀ।
ਨਾਰੀ ਸ਼ਕਤੀ ਦਾ।
ਨਾਰੀ ਸ਼ਕਤੀ ਜ਼ਿੰਦਾਬਾਦ, ਬਿਲਕੁਲ ਨਾਰੀ ਸ਼ਕਤੀ ਜ਼ਿੰਦਾਬਾਦ। Future generations, God bless you and thank you so much everyone for your support. Thank you. ਜੈ ਹਿੰਦ, ਜੈ ਭਾਰਤ, ਜੈ ਬੀਜੇਪੀ।
ਜੀ ਬਿਲਕੁਲ, ਤੁਸੀਂ ਸੁਣਿਆ ਇੱਕ ਖਾਸ ਮੁਲਾਕਾਤ ਖਾਸ ਸ਼ਖਸੀਅਤ ਦੇ ਵਿੱਚ ਮੈਮ ਕ੍ਰਿਤੀ ਜੀ ਦਾ, ਜੋ ਕਹਿਣਾ ਹੈ ਕਿ ਕਿਸੇ ਵੀ ਜਿਹੜੀ ਹੈ ਕਿਸੇ ਵੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕੀਤਾ ਜਾਏਗਾ, ਕਿ ਵਾਰਡ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਵਾਰਡ ਦੇ ਰਹਿੰਦੇ ਕੰਮ ਨੇ ਉਹ ਪੂਰੇ ਕੀਤੇ ਜਾਣਗੇ, ਚਾਹੇ ਉਹ ਸਟਰੀਟ ਲਾਈਟ ਦਾ ਹੋਵੇ, ਚਾਹੇ ਸੀਵਰੇਜ ਦਾ ਕੰਮ ਹੋਣ, ਚਾਹੇ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਕੰਮ ਹੋਵੇ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਔਰ ਉਹਨਾਂ ਦੇ ਘਰ ਦੇ ਦਰਵਾਜ਼ੇ ਜਿਹੜੇ ਨੇ ਉਹ ਚੌਵੀ ਆਵਰ ਖੁੱਲ੍ਹੇ ਨੇ, ਕਿਸੇ ਵਕਤ ਵੀ ਕੋਈ ਵੀ ਔਰ ਕਿਸੇ ਵੀ ਦੇ ਵੀ ਨਾਲ ਕੋਈ ਪੱਖ ਪੱਖਪਾਤ ਨਹੀਂ ਕੀਤਾ ਜਾਏਗਾ, ਕਿਸੇ ਵੀ ਵਾਰਡ ਤੋਂ ਹੋਵੇ, ਕਿਸੇ ਵੀ ਏਰੀਆ ਤੋਂ ਹੋਵੇ, ਉਹ ਉਹਦੇ ਘਰ ਦੇ ਦਰਵਾਜ਼ੇ ਉਹਦੇ ਲਈ ਹਰ ਵੇਲੇ ਖੁੱਲ੍ਹੇ ਰਹਿਣਗੇ। ਤੇ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਕਿਸੇ ਨਈ ਸ਼ਖਸੀਅਤ ਦੇ ਨਾਲ, ਕਿਸੇ ਨਵੇਂ ਚਿਹਰੇ ਦੇ ਨਾਲ। ਸ਼ੁਕਰੀਆ।